ਪੁਲ ਦੇ ਕੋਲ ਪਹੁੰਚ ਚੁੱਕੇ ਹਾਂ ਤੇ ਇਸ ਦੇ ਨਾਲ ਹੀ ਇਸ ਅੱਜ ਜਗ੍ਹਾ ਤੇ, ਇਸ ਕਰਕੇ ਵਿਸ਼ੇਸ਼ ਜਗ੍ਹਾ ਤੇ ਪਹੁੰਚੇ ਹਾਂ। ਇਸ ਤਰ੍ਹਾਂ ਕਿ ਦੇਖ ਰਹੇ ਹਾਂ ਅਸੀਂ ਕਿਵੇਂ ਛੋਟੇ ਛੋਟੇ ਬੱਚਿਆਂ ਨੂੰ ਨਵੇਂ ਕੱਪੜੇ ਦਿੱਤੇ ਜਾ ਰਹੇ ਨੇ ਤੇ ਠੰਡ ਦੇ ਵਿੱਚ ਇਸ ਵੇਲੇ ਕਿੰਨੀ ਕੀ ਡਿਗਰੀ, ਤੁਸੀਂ ਸਾਰੇ ਲੋਕਾਂ ਨੂੰ ਪਤਾ ਹੀ ਹੈ ਕਿ ਇਸ ਵੇਲੇ ਠੰਡ ਕਿੰਨਾ ਕੁ ਜ਼ਿਆਦਾ ਪੈ ਰਿਹਾ, ਕਿ ਕਈ ਵਾਰੀ ਧੁੱਪ ਨਿਕਲਦੀ ਤੇ ਕਈ ਵਾਰੀ ਨਹੀਂ ਨਿਕਲਦੀ ਹੈ। ਤੇ ਇਹਨਾਂ ਗਰੀਬ ਬੱਚਿਆਂ ਨੂੰ ਅੱਜ ਬਕਾਇਦਾ ਆਪਣੇ ਪੀਟਰ ਦਾਸ ਵੱਲੋਂ ਜਿਹੜਾ ਬੱਚਿਆਂ ਨੂੰ ਕੱਪੜੇ ਦਿੱਤੇ ਜਾ ਰਹੇ ਨੇ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਸਰ।
ਹੈਲੋ।
ਸਰ, ਅੱਜ ਜਿਹੜਾ ਡੋਨੇਟ ਕਰ ਰਹੇ ਆ, ਜਿਹੜਾ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਕੱਪੜੇ ਦਿੱਤੇ ਜਾ ਰਹੇ, ਗਰਮ ਕੱਪੜੇ, ਸਰ, ਇਹ ਜਿਹੜੇ ਡੋਨੇਸ਼ਨ ਹੈ ਤੁਹਾਡੇ ਕਿੱਦਾਂ ਮਤਲਬ ਕਿ ਜ਼ਿਹਨ ਚ ਆਇਆ, ਕਿੱਦਾਂ ਮਤਲਬ ਕਿ ਕਿਹਨਾਂ ਵੱਲੋਂ ਦਿੱਤਾ ਜਾ ਰਿਹਾ ਸਰ? ਇਸ ਬਾਰੇ ਤੁਸੀਂ ਦੋ ਗੱਲਾਂ ਸਾਡੇ ਨਾਲ ਸਾਂਝੀਆਂ ਕਰੋ।
ਸਾਡਾ ਇੱਕ ਭਰਾ ਇੰਗਲੈਂਡ ਦੇ ਵਿੱਚ ਹੈ ਜੀ, ਜਿਸ ਦਾ ਨਾਮ ਹੈ ਪੀਟਰ ਮਸੀਹ। ਜੀ, ਜੀ। ਪੀਟਰ ਮਸੀਹ ਨੇ ਸਾਨੂੰ ਇਹ ਮਦਦ ਭੇਜਿਆ ਹੈ ਇਹਨਾਂ ਬੱਚਿਆਂ ਨੂੰ ਦੇਣ ਵਾਸਤੇ। ਜੀ। ਇਹ ਸਾਰੇ ਜੋ ਗਰੀਬ ਪਰਿਵਾਰ ਹੈ, ਇਹ ਮਹਾਰਾਸ਼ਟਰ ਤੋਂ ਹੈ। ਜੀ। ਉਹ ਇੱਥੇ ਆ ਕੇ ਬਹੁਤ ਸਾਲਾਂ ਤੋਂ ਇੱਧਰ ਰਹਿੰਦੇ ਹਨ। ਜੀ। ਅਤੇ ਇਹਨਾਂ ਨੂੰ ਗਵਰਨਮੈਂਟ ਦਾ ਕੋਈ ਮਦਦ ਨਹੀਂ ਮਿਲਦੇ।
ਜੀ, ਜੀ।
ਇਸ ਲਈ ਥੋੜਾ ਬਹੁਤ ਚਰਚ ਵੱਲੋਂ ਅਤੇ ਜੋ ਦਾਨੀ ਹੈ ਉਹਨਾਂ ਵੱਲੋਂ ਬਾਹਰ ਦੇਸ਼ਾਂ ਤੋਂ ਕਈ ਲੋਕਾਂ ਨੇ ਦਿੱਤਾ ਹੈ।
ਜੀ। ਸਰ, ਇਹ ਆਪਣਾ ਕੀ ਨਾਮ ਸਰ?
ਮੈਂ ਫਾਦਰ ਜੋਸ।
ਜੀ, ਫਾਦਰ ਜੋਸ ਜੀ, ਇੱਕ ਸਰ ਜਿਸ ਤਰ੍ਹਾਂ ਹੁਣ ਬੱਚਿਆਂ ਨੂੰ ਕਿੰਨੀ ਖੁਸ਼ੀ ਜ਼ਾਹਰ ਹੋ ਰਹੀ ਹੈ ਸਰ, ਇਸ ਬਾਰੇ ਦੋ ਕੁ ਲਾਈਨਾਂ ਹੋਰ ਕਹੋ ਸਰ, ਜਿੱਦਾਂ ਕਿ ਇਸ ਵੇਲੇ ਮੈਂ ਖੁਦ ਦੇਖ ਰਿਹਾ, ਆਪਣੇ ਅੱਖਾਂ ਨਾਲ ਹੀ ਦੇਖ ਰਿਹਾ ਕਿ ਛੋਟੇ ਛੋਟੇ ਬੱਚਿਆਂ ਨੂੰ, ਗਰੀਬ ਪਰਿਵਾਰ ਜਿਹੜੇ ਹੈਗੇ ਆ, ਉਹ ਨਵੇਂ ਕੱਪੜੇ ਦੇਖ ਕੇ ਬਹੁਤ ਖੁਸ਼ੀ ਜ਼ਾਹਰ ਕਰ ਰਹੇ ਆ।
ਨਵੇਂ ਕੱਪੜਾ, ਖਾਣਾ, ਇਹ ਸਭ ਲੈ ਕੇ ਇਹ ਬਹੁਤ ਸਾਰੇ ਖੁਸ਼ ਹੋ ਜਾਂਦੇ ਹਨ।
ਜੀ, ਜੀ।
ਖਾਸ ਕਰਕੇ ਇਹਨਾਂ ਦੇ ਮਾਂ-ਬਾਪ ਜ਼ਿਆਦਾ ਖੁਸ਼ ਹੋ ਜਾਂਦੇ ਹਨ, ਜਿਨ੍ਹਾਂ ਨੂੰ ਕੋਈ ਕੰਮ ਨਹੀਂ ਹੈ ਇੱਥੇ।
ਜੀ, ਜੀ।
ਇਹ ਬਹੁਤ ਸਾਰੇ ਜੋ ਮਾਂ-ਬਾਪ ਹੈ, ਉਹ ਕੰਮ ਲੱਭ ਕੇ ਜਾਂਦੇ ਹਨ, ਪਰ ਉਹਨਾਂ ਨੂੰ ਕੰਮ ਨਹੀਂ ਮਿਲਦੇ।
ਜੀ।
ਪਰ ਜਦੋਂ ਕੋਈ ਵੀ, ਅਸੀਂ ਦੇਖਦੇ ਹਾਂ, ਬਹੁਤ ਸਾਰੇ ਲੋਕ ਇਧਰ ਦਾਨੀ ਹੈ ਅਤੇ ਬਹੁਤ ਸਾਰੇ ਲੋਕ ਇਹਨਾਂ ਨੂੰ ਖਾਣਾ ਵਗੈਰਾ ਦਿੰਦੇ ਹਨ, ਜੀ।
ਜੀ, ਜੀ।
ਬਹੁਤ ਮਦਦ ਦਿੰਦੇ ਹਨ।
ਜੀ, ਜੀ।
ਅਤੇ ਚਰਚ ਵੀ ਇਹਨਾਂ ਦੇ ਨਾਲ ਮਿਲ ਕੇ ਕੁਝ ਮਦਦ ਕਰਦੇ ਹਨ।
ਜੀ ਸਰ, ਅੱਗੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੂੰ ਮਦਦ ਕੀਤਾ ਜਾਏਗਾ ਇਸੇ ਤਰ੍ਹਾਂ ਸਰ, ਕੁਛ ਨਾ ਕੁਛ ਦਿੱਤਾ ਜਾਏਗਾ ਤੁਹਾਡੇ ਵੱਲੋਂ, ਤੁਹਾਡੀ ਸੰਸਥਾ ਵੱਲੋਂ ਸਰ?
ਜਦੋਂ ਤੱਕ ਗਰੀਬ ਪਰਿਵਾਰ ਹੈ, ਚਰਚ ਉਹਨਾਂ ਦੇ ਨਾਲ ਹੈ।
ਜੀ। ਜੀ, ਜੀ, ਜੀ।
ਸੋ ਚਰਚ ਹਮੇਸ਼ਾ ਗਰੀਬਾਂ ਦਾ ਮਦਦ ਕਰਦੇ ਜਾਏਗਾ।
ਸਾਡੇ ਦਰਸ਼ਕਾਂ ਨੂੰ ਸਰ ਦੋ ਕੁ ਲਾਈਨਾਂ ਕੁਝ ਕਹਿਣਾ ਚਾਹੋਗੇ, ਜਿਹੜੇ ਇਸ ਤਰ੍ਹਾਂ ਦੇ ਕੋਈ ਹੋਣਗੇ ਜਾਂ ਕੋਈ ਗਰੀਬ ਪਰਿਵਾਰ ਹੈ, ਜੇ ਤੁਹਾਨੂੰ ਕੁਝ ਸੰਪਰਕ ਕਰਨਾ ਚਾਹੇ ਜਾਂ ਕੁਝ ਇਸ ਤਰ੍ਹਾਂ ਦਾ ਕੋਈ?
ਜੋ ਵੀ ਉੱਚੇ ਥਾਂ ਤੇ ਬੈਠੇ ਹਨ, ਉਹਨਾਂ ਨੂੰ ਚਾਹੀਦਾ ਹੈ ਜੋ ਗਰੀਬ ਪਰਿਵਾਰ ਹੈ ਉਹਨਾਂ ਦੇ ਹਮੇਸ਼ਾ ਮਦਦ ਦੇਖੇ, ਉਹਨਾਂ ਦੇ ਸਹਾਇਤਾ ਦੇਖੇ, ਉਹਨਾਂ ਦੇ ਉੱਨਤੀ ਦੇ ਲਈ ਕੰਮ ਕਰਨਾ।
ਜੀ।
ਜੀ। ਸੋ ਸਾਰਿਆਂ ਦੇ ਅੱਗੇ ਬੇਨਤੀ ਹੈ, ਜੋ ਵੀ ਮਦਦ ਦੇ ਸਕਦਾ ਹੈ ਇਹਨਾਂ ਦੇ ਉੱਚਾ ਉਠਾਉਣ ਦੇ ਲਈ ਉਹਨਾਂ ਨੂੰ ਮਦਦ ਕਰੇ।
ਇਸ ਦੇ ਨਾਲ ਹੀ ਫਾਦਰ ਥੋਮਸ ਜੀ ਵੀ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਸਰ।
ਸਰ, ਅੱਜ ਜਿਹੜਾ ਡੋਨੇਸ਼ਨ ਕੀਤਾ ਜਾ ਰਿਹਾ ਸਰ, ਇਹਨਾਂ ਬਾਰੇ ਤੁਸੀਂ ਦੋ ਕੁ ਲਾਈਨਾਂ ਕਹੋ, ਜਿੱਦਾਂ ਕਿ ਇਸ ਵੇਲੇ ਮੈਂ ਦੇਖ ਰਿਹਾ ਕਿ ਬੱਚਿਆਂ ਨੂੰ ਕਿੰਨੇ ਕੁ ਚਹਿਲ ਪਹਿਲ ਲੱਗੀ ਹੋਈ ਹੈ ਇਸ ਪਾਰਕ ਦੇ ਵਿੱਚ, ਗਰਾਊਂਡ ਦੇ ਵਿੱਚ। ਸਰ, ਇਸ ਬਾਰੇ ਤੁਹਾਡਾ ਕੀ ਕਹਿਣਾ ਸਰ, ਜਿਹੜਾ ਅੱਜ ਡੋਨੇਸ਼ਨ ਜਿਹੜਾ ਕੀਤਾ ਗਿਆ?
ਤਾਂ ਅਸੀਂ ਇਸ ਸਲੱਮ ਦੇ ਵਿੱਚ ਕਾਫੀ 3-4 ਸਾਲ ਤੋਂ ਇੱਥੇ ਵੱਡੇ ਦਿਨ ਤੇ, ਕ੍ਰਿਸਮਸ ਤੇ ਜਾਂ 15 ਅਗਸਤ, ਐਸੇ ਤਿੰਨ ਚਾਰ ਵਾਰ ਸਾਲ में ਇੱਧਰ ਆ ਕੇ ਲੋਕਾਂ ਦਾ ਮਦਦ ਕਰਦਾ, ਉਹਨਾਂ ਨੂੰ ਜਿਤਨਾ ਹੋ ਸਕੇ ਅਸੀਂ ਆਪਣੇ ਕਮਾਈ ਵਿੱਚੋਂ ਉਹਨਾਂ ਦਾ ਭਲਾਈ ਦੇ ਕੰਮ ਕਰਦੇ ਹਾਂ। ਅਸੀਂ ਇੱਕ ਸਕੂਲ ਵੀ ਇੱਧਰ ਆਪਣੇ ਵੱਲੋਂ ਸਕੂਲ ਸ਼ੁਰੂ ਕੀਤਾ ਹੈ, ਇੱਕ ਕਲਾਸਰੂਮ ਬਣਾ ਕੇ ਰੱਖਾ ਹੈ ਤਾਂ ਕਿ ਲੋਕਾਂ ਨੂੰ ਵੀ ਥੋੜਾ ਮੋਟਾ ਪੜ੍ਹਾਈ ਹੋਵੇ, ਕਿਉਂਕਿ ਖਾਸ ਕਰਕੇ ਮਹਾਰਾਸ਼ਟਰ ਦੇ ਲੋਕ हैं, मराठी बोलने वाले लोग हैं, उनको भी, हम भी थोड़ा बहुत मराठी जानते हैं, हमारा पढ़ाई भी मुंबई में होया है, इस करके हम जानते हैं, इसलिए ਉਹਨਾਂ ਦੀ मदद करने ਲਈ हम आते हैं, क्योंकि हर इंसान ਨੂੰ अपने जिंदगी जीने का हक है। इसलिए हम जितना हो सके ਆਪਣੇ ਕਮਾਈ ਵਿੱਚੋਂ, ਖਾਸ ਕਰਕੇ ਇਸ ਇਨਾਮ ਅਸੀਂ ਜੋ ਦੇ ਰਹੇ ਵੱਡੇ ਦਿਨ ਤੇ, ਕਿਸੇ ਅੱਛੇ ਇਨਸਾਨ ਨੇ, ਪੀਟਰ ਮਸੀਹ ਨਾਮ ਦੇ ਇੱਕ ਇਨਸਾਨ ਨੇ ਔਰ ਜਲੰਧਰ ਸਿਟੀ ਇਲਾਕੇ ਦਾ ਈਸਾਈ ਭਾਈਚਾਰੇ ਵਜੋਂ ਦਿੱਤਾ ਗਿਆ ਹੈ। ਅਸੀਂ ਉਹਦੇ ਨਾਲ ਰਲ ਮਿਲ ਕੇ ਰਹਿੰਦੇ, ਅਸੀਂ ਵੀ ਜਲੰਧਰ ਸ਼ਹਿਰ ਵਿੱਚ ਰਹਿੰਦੇ ਹਾਂ। ਹੁਣ ਇਹ ਇਸ ਤਰ੍ਹਾਂ ਇੱਕ ਦੂਜੇ ਦੀ ਭਲਾਈ ਕਰਨਾ, ਖਾਸ ਕਰਕੇ ਜੋ ਲੋਕ ਗਰੀਬ ਹੈ, ਲਾਚਾਰ ਹੈ, ਉਹਨਾਂ ਦਾ ਜੀਵਨ ਦਾ ਜ਼ਿਆਦਾ ਹੱਕ ਨਹੀਂ ਹੈ, ਮਤਲਬ ਇਸ ਦੁਨੀਆ में कुछ कमाई का रास्ता नहीं है, ਉਹਨਾਂ ਸਾਰਿਆਂ ਦੀ ਮਦਦ ਕਰਨਾ ऊपर वाला का मदद करना जैसा है। जैसा पवित्र ग्रंथों में लिखा है, नर सेवा ही नारायण सेवा है। देखो, ये हमारे यीशु मसीह ने भी एक दूसरे की मदद करना हमें सिखाया है, इसलिए हम ये मौके में एक दूसरे
ਮੈਂ ਨੀਰਜ ਸਾਹਿਬ ਦਾ ਸਵਾਗਤ ਕਰਦਾ, ਬਹੁਤ ਧੰਨਵਾਦ ਕਰਦਾ ਕਿ ਇੱਥੇ ਸਾਡੇ ਨਕੋਦਰ ਰੋਡ ਤੇ ਜੋ ਵੀ ਗਰੀਬ ਪਰਿਵਾਰ ਹੈ, ਉਹਨਾਂ 'ਚ ਪਹੁੰਚੇ। ਔਰ ਇਹ ਜਿਹੜੀ ਸੇਵਾ ਮੇਰੇ ਭਾਜੀ ਪੀਟਰ ਦਾਸ, ਜੋ ਕਿ ਇੰਗਲੈਂਡ ਵਿੱਚ ਰਹਿੰਦੇ ਆ, ਉਹ ਭੇਜਦੇ ਆ। ਇੱਕ ਦਿਨ ਪਹਿਲੇ ਵੀ ਅਸੀਂ ਆਏ ਸੀ ਲੰਗਰ ਲੈ ਕੇ, ਉਸ ਦਿਨ ਭਾਜੀ ਨੇ ਦੇਖਿਆ ਕਿ ਛੋਟੇ ਬੱਚੇ ਨੰਗੇ ਫਿਰ ਰਹੇ ਆ। ਉਹਨਾਂ ਦਾ ਇਹ ਮਨ 'ਚ ਆਇਆ ਕਿ ਸਾਰੇ ਬੱਚਿਆਂ ਨੂੰ ਕੱਪੜੇ ਪਹਿਨਾਏ ਜਾਣ। ਇਸ ਕਰਕੇ ਉਹਨਾਂ ਨੇ ਸੇਵਾ ਭੇਜੀ ਔਰ ਅੱਜ ਅਸੀਂ ਕੱਪੜੇ ਲੈ ਕੇ ਆਏ ਇਹਨਾਂ ਦੇ, ਟਰੈਕ ਸੂਟ ਸਾਰੇ ਬੱਚਿਆਂ ਨੂੰ ਪਹਿਨਾ ਕੇ ਸਾਰਿਆਂ ਨੂੰ ਦਿਖਾਵਾਂਗੇ ਵੀ ਬੱਚੇ ਸਾਰੇ ਆਲਰੇਡੀ ਸਾਰੇ ਪਾ ਚੁੱਕੇ ਆ ਕੱਪੜੇ।
ਤੇ ਕਿਹਨਾਂ ਵੱਲੋਂ ਭੇਜਿਆ ਗਿਆ ਜੀ?
ਇਹ ਭਾਜੀ ਪੀਟਰ ਦਾਸ ਵੱਲੋਂ ਭੇਜੇ ਗਏ।
ਹਾਂਜੀ।
ਇਹ ਸਰ ਹਰ ਸਾਲ ਮਤਲਬ ਕਿ ਇਸ ਤਰ੍ਹਾਂ ਸੇਵਾ ਕਰਦੇ ਜੀ?
ਹਾਂਜੀ, ਲੋਕਡਾਊਨ 'ਚ ਸਾਰੇ ਉਹਨਾਂ ਨੇ ਤਕਰੀਬਨ ਹੀ ਵਿਧਵਾ ਔਰਤਾਂ ਲਈ ਰਾਸ਼ਨ ਭੇਜਿਆ। ਜੀ। ਔਰ ਜਿੱਥੇ ਜਿੱਥੇ ਗਰੀਬ ਪਰਿਵਾਰ ਬੈਠੇ, ਸਾਰਿਆਂ ਨੂੰ ਲੰਗਰ ਬਣਾ ਕੇ ਤੇ ਖਿਲਾਉਂਦੇ ਰਹੇ। ਉਹ ਸਾਡੇ ਤੱਕ ਪਹੁੰਚਾਉਂਦੇ ਆ, ਅਸੀਂ ਅਗਾਂਹ ਡਿਸਟ੍ਰੀਬਿਊਟ ਕਰਦੇ ਹਾਂ।
ਸਰ, ਦੇਖ ਰਿਹਾ ਮੈਂ ਜਿਵੇਂ ਕਿ ਲੋਕਡਾਊਨ ਦੌਰਾਨ ਵੀ ਤੁਸੀਂ ਕਾਫੀ ਲੋਕਾਂ ਨੂੰ ਡੋਨੇਟ ਕਰਦੇ ਰਹੇ ਹੋ। ਸਰ, ਜਿਸ ਤਰ੍ਹਾਂ ਹੁਣ ਅੱਜ ਵੀ ਤੁਸੀਂ ਕਾਫੀ ਬੱਚਿਆਂ ਨੂੰ ਵੀ ਸੇਵਾ ਕਰ ਰਹੇ ਹੋ, ਸਰ, ਇਸ ਬਾਰੇ ਤੁਹਾਡਾ ਦਿਲ ਦੇ ਵਿੱਚ ਕਿੱਦਾਂ ਜ਼ਿਹਨ 'ਚ ਆਉਂਦਾ ਕਿ ਅਸੀਂ ਆਪਣੇ ਸਮਾਂ ਵੀ ਕੱਢਦੇ ਹੋ ਤੁਸੀਂ, ਇਸ ਬਾਰੇ ਤੁਹਾਡਾ ਕੀ ਮਤਲਬ ਕਿ ਆਉਂਦਾ ਤੁਹਾਡੇ ਆਪਣੇ ਅੰਦਰੋਂ ਆਵਾਜ਼?
ਅੰਦਰੋਂ ਦੇਖੋ ਜੀ, ਮੈਂ ਬਿਸ਼ਪ ਹਾਊਸ ਸਿਟੀ ਪੈਰਿਸ਼ ਦਾ ਪ੍ਰੈਜ਼ੀਡੈਂਟ ਵੀ ਹਾਂ ਔਰ ਮੈਂ ਪਹਿਲੇ ਹੀ ਸੇਵਾ ਦੇ ਵਿੱਚ ਬਹੁਤ ਮੇਰੀ ਲਗਨ ਆ ਕਿ ਮੈਂ ਗਰੀਬ ਪਬਲਿਕ ਨਾਲ ਮਿਲਾਂ ਔਰ ਗਰੀਬ ਪਬਲਿਕ ਨਾਲ ਮਿਲ ਕੇ ਹੀ ਖੁਸ਼ ਰਹਿਣਾ ਚਾਹੁੰਦਾ ਮੈਂ। ਔਰ ਮੈਨੂੰ ਇਹ ਨਹੀਂ ਮਹਿਸੂਸ ਹੁੰਦਾ ਕਿ ਮੈਂ ਗਰੀਬ ਪਬਲਿਕ 'ਚ ਹਾਂ। ਇਹ ਮੇਰੇ ਵਾਸਤੇ ਬਹੁਤ ਇਹ ਖੁਸ਼ੀ ਵਾਲੀ ਗੱਲ ਆ ਕਿ ਮੈਨੂੰ ਇਹ ਮੌਕਾ ਮਿਲਦਾ। ਇਹ ਮੌਕੇ ਦੇ ਦੌਰਾਨ ਮੈਂ ਹਰ ਗਰੀਬ ਪਰਿਵਾਰ ਕੋਲ ਜਾਂਦਾ ਵਾਂ ਔਰ ਮੈਨੂੰ ਪਿਆਰ ਕਰਦੇ ਆ। ਜਦੋਂ ਵੀ ਮੈਂ ਇੱਥੇ ਝੁੱਗੀਆਂ ਦੇ ਵਿੱਚ ਆਉਂਦਾ ਵਾਂ ਔਰ ਮੈਨੂੰ ਇੰਨਾ ਪਿਆਰ ਮਿਲਦਾ ਕਿ ਮੈਂ ਜਦੋਂ ਐਂਟਰ ਕਰਦਾ, ਉਦੋਂ ਜੈ ਮਸੀਹ ਦੇ ਨਾਅਰੇ ਲੱਗਣੇ ਸ਼ੁਰੂ ਹੋ ਜਾਂਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਕ੍ਰਿਸਚਨ ਧਰਮ ਨਾਲ ਬਿਲੋਂਗ ਕਰਦਾ ਹੈ। ਉਹ ਨਾਲ ਹੀ ਹਾਲੇਲੂਇਆ ਦੇ ਨਾਅਰੇ ਲਾਉਣ ਲੱਗ ਪੈਂਦੇ।
ਸਰ, ਕੁਛ ਆਪਣੇ ਵੱਲੋਂ ਕੋਈ ਮੈਸੇਜ ਦੇਣਾ ਚਾਹੋਗੇ, ਜਿਸ ਤਰ੍ਹਾਂ ਕਿ ਗਰੀਬ ਪਰਿਵਾਰਾਂ ਲਈ ਜਾਂ ਕੋਈ ਹੋਰ ਵੀ ਜਿਹੜੇ ਕਿ ਤੁਹਾਡੇ ਲਈ, ਤੁਹਾਡੇ ਤੱਕ ਨਹੀਂ ਪਹੁੰਚ ਸਕਦੇ, ਉਹਨਾਂ ਲਈ ਤੁਹਾਡੇ ਵੱਲੋਂ ਕੀ ਕਹਿਣਾ ਸਰ?
ਮੈਂ ਸਾਰੇ ਆਪਣੇ ਭੈਣ ਭਰਾਵਾਂ ਨੂੰ ਜਿਹੜੇ ਦੂਰ ਬੈਠੇ ਆ ਦੇਸ਼ਾਂ ਵਿਦੇਸ਼ਾਂ ਵਿੱਚ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਦੇਖੋ, ਜਿੱਥੇ ਵੀ ਉਹਨਾਂ ਦਾ ਕਿਤੇ ਨਾ ਕਿਤੇ ਅਟੈਚਮੈਂਟ ਹੈ, ਉੱਥੇ ਉਹਨਾਂ ਨੂੰ ਥੋੜ੍ਹੀ ਬਹੁਤੀ ਸੇਵਾ ਭੇਜਣ। ਉਹ ਜਿੱਥੇ ਕੋਈ ਵੀ ਗਰੀਬ ਪਰਿਵਾਰ ਮਿਲਦਾ ਹੈ, ਉਹਨਾਂ ਦੀ ਜਾ ਕੇ ਸੇਵਾ ਕਰਨ, ਤੇ ਤਾਂ ਜੋ ਸਾਰੇ ਕੋਈ ਵੀ ਗਰੀਬ ਪਰਿਵਾਰ ਆ, ਇੱਦਾਂ ਕੋਈ ਨੰਗਾ ਨਾ ਰਹਿ ਸਕੇ, ਕੋਈ ਭੁੱਖਾ ਨਾ ਸੌਂ ਸਕੇ। ਮੇਰੀ ਤੇ ਇਹ ਗੁਜ਼ਾਰਿਸ਼ ਆ ਕਿ ਸਾਰੇ NRI ਭਰਾਵਾਂ ਦੀ ਤੇ ਇੱਧਰ ਇੰਡੀਆ ਦੇ ਵਿੱਚ ਵੀ ਕਿ
ਸਾਰੇ ਸਾਹਮਣੇ ਦੇਖਣਾ।